ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਆ ਜਾ ਗੱਡੀ ਲੱਗ ਉਹ ਉੱਥੇ ਤੌਲੀਆਂ ਕੋਲ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗਾਮੇ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ।
ਉੱਥੋਂ ਲੈ ਆ, ਅੰਦਰੋਂ ਲੈ ਇੱਥੋਂ ਲੈ ਆ ਸਾਹਮਣੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਚੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ, ਤੇ ਸੋਹਣੇ ਰੰਗ ਰੂਪ ਦੀ ਆ ਤੇ ਚੰਗੇ ਕੱਦ ਕਾਠ ਦੀ ਆ। ਤੇ ਬਾਕੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਆਪਣੀ ਤਸੱਲੀ ਕਰਕੇ, ਚੁਆਈ ਕਰਕੇ, ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਉਹ ਵੇਖੀ ਜੀ, ਉਹ ਬੜਾ ਫੋਨ ਆਇਆ ਉਹਦਾ, ਪੂਰੇ ਪੰਜਾਬ ਚੋਂ, ਜੰਮੂ ਕਸ਼ਮੀਰ ਤੋਂ ਫੋਨ ਆਇਆ ਉਹਦਾ ਤੇ ਦਿੱਲੀ, ਹਰਿਆਣਾ, ਬੜੀ ਬੜੀ ਦੂਰੋਂ ਫੋਨ ਆਏ ਉਹਦੇ।
ਉਹਦੇ ਨਾਲ ਹੀ ਵੇਚ ਲਈ ਜੀ ਗਾਂ ਫਿਰ? ਹੋਰ ਕਿੱਥੋਂ ਕਿੱਥੋਂ ਆ ਗਏ ਫੋਨ? ਅੱਛਾ, ਦਿੱਲੀ ਚੋਂ, ਹਰਿਆਣੇ ਚੋਂ, ਸਾਰੇ ਕਿਤੇ ਫੋਨ ਆ ਗਏ।
ਹਾਂਜੀ ਹਾਂਜੀ।
ਠੀਕ ਆ।
ਹੂੰ ਉਹ ਫਿਰ ਵੀਰਾਂ ਦੀ ਡਿਮਾਂਡ ਬੜੀ ਸੀ ਵੀ ਤੁਹਾਡਾ ਡੰਗਰ ਚੰਗਾ ਹੁੰਦਾ ਆ।
ਤੇ ਅੱਛਾ ਅੱਛਾ
ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਆਪਾਂ ਵੀ ਫਿਰ ਕੋਈ ਲੱਭ ਕੇ ਪਾ ਦਿੰਦੇ ਆ।
ਅੱਛਾ
ਤੇ ਸਾਨੂੰ ਮਿਲੀ ਘਰ ਦੇ ਵਿੱਚੋਂ, ਅਸੀਂ ਆਖਿਆ ਚੱਲ ਇਹੀ ਸੇਲ ਕਰ ਦਿੰਦੇ।
ਅੱਛਾ। ਇਹ ਆ ਵੀ ਚਲੋ ਤੁਸੀਂ ਉਤਰਾ ਵਪਾਰੀਆਂ ਦੇ ਨਾਲ ਜਿਹੜਾ ਮਾਲ ਦਵਾਉਂਦੇ ਜੇ।
ਹਾਂਜੀ, ਉਹਦਾ ਆਪਾਂ ਸਾਡਾ ਦਲਾਲੀ ਦਾ ਕੰਮ ਆ, ਅਸੀਂ ਲੋਕਾਂ ਨੂੰ ਡੰਗਰ ਡੁੰਗਰ ਦਵਾਉਂਦੇ ਆ।
ਹਾਂਜੀ ਹਾਂਜੀ।
ਹਾਂਜੀ
ਤੇ ਫਿਰ ਤੁਹਾਨੂੰ ਇੱਕ ਆਹ ਚੰਗੀ ਲੱਗੀ, ਤੁਸੀਂ ਆਪ ਵੀ ਫਿਰ ਲੈਣ ਤੇ ਵੇਚਣ ਲਈ ਹਨਾ।
ਹਾਂਜੀ, ਆਪ ਲੈਂਦੀ ਹੈ। ਹਾਂਜੀ, ਘਰ ਦੀ ਪਾਈ ਸੀ ਉਹ ਗਾਂ।
ਉਦਣ ਆਪਾਂ ਘਰ ਦੀ ਗਾਂ ਪਾਈ ਸੀ ਤੇ ਤੁਸੀਂ ਦੱਸਣ ਦੇ ਵੀ ਫੋਨ ਫਾਨ ਜਿਹੜੇ ਕਾਫੀ ਆਏ ਆ।
ਹਾਂਜੀ, ਬਹੁਤ ਫੋਨ ਆਇਆ ਹਰਪ੍ਰੀਤ ਜੀ, ਬਹੁਤ ਜ਼ਿਆਦਾ, ਬਹੁਤ ਵਧੀਆ ਰਿਹਾ।
ਵਧੀਆ ਰਿਹਾ ਫਿਰ ਉਦਣ? ਠੀਕ ਆ।
ਹਾਂਜੀ, ਅੱਜ ਵੀ ਕੋ ਵਿਆਜ ਵੀਹ ਲੀਟਰ ਵਾਲੀ ਤਾਜੀ ਸੂਈ ਨੇ ਕੱਢਿਆ ਵਾ ਵੀਹ ਲੀਟਰ।
ਤੇ ਅੱਜ ਵੀ ਫਿਰ ਦੇ ਦੇਣੀ ਜਾਇਜ਼ ਜੀ। ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ ਪਹਿਲਾਂ।
ਨਾਂ ਮੇਰਾ ਗੁਰਨਾਮ ਸਿੰਘ ਆ, ਛੋਟਾ ਨਾਮ ਗਾਮਾ ਕਹਿੰਦੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ, ਗਾਮਾ ਹੀ ਚੱਲਦਾ ਜ਼ਿਆਦਾ ਹਨਾ। ਠੀਕ ਹੈ ਜੀ।
ਇੱਥੋਂ ਚੌਦਾਂ ਕਿਲੋਮੀਟਰ ਅਜਨਾਲਾ ਤੇ ਤਿੰਨ ਚਾਰ ਕਿਲੋਮੀਟਰ ਸਾਡੇ ਰਮਦਾਸ ਪੈਂਦਾ ਹੈ।
ਤੇ ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਨੌ ਉਨੱਤੀ ਇਕਹੱਤਰ ਛੇ ਇਕੱਤੀ।
ਠੀਕ ਹੈ। ਉਦੋਂ ਤੇ ਪਹਿਲਾਂ ਤੁਸੀਂ ਕਹਿੰਦੇ ਸੀ ਗਾਂ ਦਿੱਲੀ ਘੱਲਣੀ ਆ।
ਉਹ ਫਿਰ ਦਿੱਲੀ ਹਰਪ੍ਰੀਤ ਜੀ ਕੋਈ ਗੱਡੀ ਨਹੀਂ ਵਾਲਾ ਕਰਦਾ, ਇਹ ਵੀ ਮੁੰਡਾ ਆਪਣੇ ਨਾਲ ਰਹਿੰਦਾ, ਇਹ ਵੀ ਦਲਾਲੀ ਕਰਦਾ ਆ।
ਅੱਛਾ
ਤੇ ਇਹਨੇ ਵੀ ਵਿਚਾਰੇ ਨੇ ਬੜੇ ਫੋਨ ਲਾਏ ਤੇ ਮੈਂ ਵੀ ਬੜੇ ਲਾਏ, ਤੇ ਗੱਡੀ ਵਾਲਾ ਕੋਈ ਮੂੰਹ ਹੀ ਨਾ ਕਰੇ, ਇੰਨੀ ਦੂਰ ਅਸੀਂ ਜਾਣਾ ਨਹੀਂ, ਉਹ ਪਾਣੀ ਪੂਣੀ ਦੀ ਵਾਈ ਆ ਨਾ, ਉਹ ਆਂਦੇ ਉੱਥੇ ਨਾ ਲੈ ਜਾਈਏ ਕਿਤੇ, ਆਹ ਚੱਕਰ ਕਰਕੇ ਫਿਰ ਉਹ ਵਿਚਾਰੇ ਨਹੀਂ ਤਾਂ ਉਹ ਗੜਗਾਉਂ ਜਾਣੀ, ਗੜਗਾਉਂ।
ਅੱਛਾ। ਹਾਂਜੀ ਹਾਂਜੀ। ਅੱਛਾ, ਨਹੀਂ ਤੇ ਉਸ ਤਰ੍ਹਾਂ ਦਿੱਲੀ ਘੱਲਣੇ ਸੀਗੇ। ਅੱਛਾ, ਗੜਗਾਉਂ ਘੱਲਣੇ ਸੀ, ਸਾਰੇ ਬਾਰਡਰ ਟਪਾ ਦੇਣੇ ਸੀ ਉਹਨੇ।
ਹਾਂਜੀ, ਗੜਗਾਉਂ ਜਾਣੀ ਉਹ, ਸਾਰੇ ਟੱਪ ਜਾਣੀ ਉਹ।
ਠੀਕ ਆ।
ਹਾਂਜੀ
ਤੇ ਚਲੋ ਫਿਰ ਹੁਣ ਇਹਦੇ ਬਾਰੇ ਦੱਸੀਏ, ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਹਰਪ੍ਰੀਤ ਜੀ, ਇਹ ਪੰਜ ਮਹੀਨਿਆਂ ਦੀ ਚੈੱਕ ਪਾਸ, ਸੱਤ ਲੀਟਰ ਦੁੱਧ, ਠੀਕ ਹੈ, ਤੀਜੇ ਸੂਏ ਦੀ ਇਹ ਗੱਭਣ ਆ ਇਹ ਹੁਣ।
ਹਾਂਜੀ। ਅੱਛਾ ਅੱਛਾ। ਦੋ ਹੁਣ ਦੂਸਰਾ ਸੂਆ ਸੂਈ ਹੈ।
ਹਾਂਜੀ, ਇਹ ਦੂਸਰਾ ਸੂਆ ਸੂਈ, ਤੀਜੇ ਸੂਏ ਦੀ ਇਹ ਗੱਭਣ ਆ।
ਅੱਛਾ
ਹਾਂ, ਇੱਥੇ ਕੋਈ ਆਵੇ ਵੀਰ ਆਪਣੀ ਤਸੱਲੀ ਕਰੇ, ਦੋ ਡੰਗ ਚੋਵੇ, ਚੈੱਕ ਪਾਸ ਕਰਕੇ ਖੜੇ, ਅਸੀਂ ਤੇ ਚੈੱਕ ਕਰਾ ਕੇ ਲਿਆਂਦੀ ਆ।
ਅੱਛਾ।
ਹਾਂਜੀ, ਸੱਜਰ ਨੇ ਹਰਪ੍ਰੀਤ ਜੀ ਨੇ ਵੀਹ ਲੀਟਰ ਦੁੱਧ ਚਵਾਇਆ ਜੋ।
ਤੇ ਸੱਜਣ ਨੇ ਕਿੰਨਾ ਕੱਢਿਆ ਦੁੱਧ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਸੋਹਣੇ ਰੰਗ ਰੂਪ ਦੀ ਗਾਂ ਆ। ਇਹ ਆ ਵੀ ਗਾਂ ਸਾਂਭਣ ਵਾਲੀ ਆ ਜਿਹੜੀ ਗਾਂ। ਪਿੱਛੋਂ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਵੀ ਝੜੀਆਂ ਝੁੜੀਆਂ ਲੱਗੀਆਂ ਵਾ, ਉਹਦੇ ਕਰਕੇ ਥੋੜਾ ਜਿਹਾ ਲੱਗ ਸਕਦਾ। ਨਵਾਈ ਨਵੂਈ ਨਹੀਂ ਆ ਪੂਰੀ।
ਤੇ ਉਸ ਤਰ੍ਹਾਂ ਇਹ ਭਾਰੇ ਪੱਲੇ ਦੀ ਗਾਂ ਵਾ, ਚੰਗੇ ਕੱਦ ਕਾਠ 'ਚ ਤੇ ਥੱਲਿਆਂ ਵੀ ਚੰਗੀ। ਅੱਜ ਲੈ ਆ।
ਗਾਂ ਕਾਹਦੀ ਹਾਥੀ ਇਹਦੇ।
ਬਾਕੀ ਨਵੀਂ ਜਗ੍ਹਾ ਤੇ ਆ ਕੇ ਵੀ ਪਸ਼ੂ ਥੋੜਾ ਜਿਹਾ ਕਰ ਜਾਂਦਾ।
ਆਹੋ
ਜੰਮੀ ਪਲੀ ਉਸ ਤਰ੍ਹਾਂ ਚੰਗੀ ਆ, ਸਾਂਭੀ ਸੁੰਭੀ ਚੰਗੀ ਰਾਜੀ ਆ ਪੂਰੀ। ਚਲੋ ਬੰਦ ਆ ਵੀਰ ਜੀ। ਥਾਣੇ ਤੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਦੂਸਰੇ ਪਾਸੇ ਤੋਂ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ ਥਾਣੇ ਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਉਸ ਤਰ੍ਹਾਂ ਚਲੋ ਠੀਕ ਆ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਕਿੰਨਾ ਫਿਰ ਅੱਜ ਮੁੱਲ ਰੱਖ ਦੇਣਾ ਇਹਦਾ?
ਹਰਪ੍ਰੀਤ ਜੀ, ਮੁੱਲ ਤੇ ਆਪਾਂ ਕਰਾਂਗੇ ਜਾਇਜ਼, ਤੇ ਜੇ ਕੋਈ ਵੀਰ ਮੇਰਾ ਚਾਰ ਮਹੀਨੇ ਸਾਂਭ ਲੇਗਾ ਤੇ ਸੱਠ ਪੈਂਹਠ ਦੀ ਵੱਛੀ ਗਾਂ ਵਿਕਣੀ ਏ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਸਾਂਭ ਸੂਮ ਛੱਡ ਦਾਂਗੇ, ਮੁੱਲ ਆਪਾਂ ਚਾਲੀ ਕਰ ਲਈਏ ਤਾਂ ਵੀ ਵਿਕ ਜਾਣੀ ਆ।
ਅੱਛਾ। ਹਾਂਜੀ।
ਪੰਜ ਛੱਡ ਦਾਂਗੇ, ਪੈਂਤੀ ਦੇ ਦਾਂਗੇ, ਪੈਂਤੀ।
ਪੈਂਤੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦਾਂ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਬਾਕੀ ਕਰ ਦਾਂਗੇ ਛੋਟ ਛੱਪਾ, ਕੋਈ ਫੋਨ ਲਾਵੇ ਵੀਰ, ਕਰ ਦਾਂਗੇ ਛੋਟ ਛੱਪਾ, ਕਿਰਾਇਆ ਭਾੜਾ ਛੱਡ ਦਾਂਗੇ।
ਠੀਕ ਆ। ਤੇ ਬਾਕੀ ਕੋਈ ਚੈੱਕ ਪਾਸ ਕਰਵਾ ਕੇ ਖੜੇ ਹਨਾ ਆਪਣਾ।
ਹਾਂਜੀ, ਸਾਡੇ ਘਰੋਂ ਵੀਰ ਜੀ ਕੋਈ ਭਾਵੇਂ ਡਾਕਟਰ ਲੈ ਆਵੇ ਆਪਣਾ ਤੇ ਉਹ ਚੈੱਕ ਕਰਾ ਖੜੇ, ਅਸੀਂ ਚੈੱਕ ਕਰਾ ਕੇ ਲਿਆਂਦੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਆਪਾਂ ਚੈੱਕ ਪਾਸ ਕਰਕੇ ਲਿਆਂਦੀ।
ਠੀਕ ਹੈ। ਤੇ ਬਾਕੀ ਫਿਰ ਵੀ ਕੋਈ ਦੋ ਕੁ ਦਿਨਾਂ ਦੇ ਵਿੱਚ ਵਿੱਚ ਆਪਣੀ ਜਾ ਕੇ ਚੈੱਕ ਕਰਾ ਲੇ ਹਨਾ।
ਹਾਂਜੀ, ਆਪਣੀ ਜਾ ਕੇ ਕਰਾ ਲੇ, ਉਹ ਸਾਡੀ ਜ਼ਿੰਮੇਵਾਰੀ ਹੈ, ਉਹ ਜਾ ਕੇ ਕਰਾ ਲੇ, ਭਾਵੇਂ ਇੱਥੇ ਕਰਾ ਲੇ ਸਾਡੇ ਕੋਲ ਵੀਡੀਓ ਕਾਲ ਤੇ, ਭਾਵੇਂ ਇੱਥੇ ਡਾਕਟਰ ਸੱਦ ਕੇ ਕਰਾ ਲੇ।
ਦੋ ਦਿਨਾਂ ਤੱਕ ਤੁਹਾਡੀ ਜ਼ਿੰਮੇਵਾਰੀ ਰਹੂਗੀ, ਫਿਰ ਅਗਲੇ ਦੇ। ਹਾਂਜੀ। ਅੱਛਾ।
ਸਾਡੇ ਕੋਲ ਤਾਂ ਕੱਲ ਮੀਂਹ ਕਰਕੇ ਬਾਹਰ ਹੀ ਉਹਨਾਂ ਦਾ ਜਿੱਦਾਂ ਮਤਲਬ ਵਿਹੜਾ ਸੀ, ਉਹ ਇਹਨੂੰ ਮੁੰਡੇ ਸੋ ਮੈਂ ਕਿਹਾ ਸੀ ਵੀਡੀਓ ਬਣਾ ਲਾ, ਉਹ ਮੀਂਹ ਦੇ ਵਿੱਚ ਤੇ ਕੋਈ ਵੀਡੀਓ ਨਹੀਂ ਬਣੀ।
ਹਾਂਜੀ। ਹਾਂਜੀ ਹਾਂਜੀ। ਠੀਕ ਆ।
ਹਾਂਜੀ।
ਚਲੋ ਬਾਕੀ ਇਹ ਆ ਵੀ ਗੱਭਣ ਆ, ਚੈੱਕ ਪਾਸ ਤੇ ਹੋਈ ਜਾਣੀ ਆ। ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।